ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਬੁਰਜ ਹਮੀਰਾ ਨਗਰ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਸਾਹਮਣੇ ਤੁਸੀਂ ਦੇਖ ਰਹੇ ਹੋ, ਹੜ੍ਹ ਪੀੜਤਾਂ ਲਈ ਹਰੇ ਚਾਰੇ ਤੇ ਸੁੱਕੇ ਰਾਸ਼ਨ ਦੀ ਜਿਹੜੀ ਸੇਵਾ ਹੈ, ਸਮੁੱਚੇ ਬੁਰਜ ਹਮੀਰਾ ਨਗਰ ਵੱਲੋਂ, ਨੌਜਵਾਨਾਂ ਵੱਲੋਂ ਜਿਹੜੇ ਲੈ ਕੇ ਜਾਈ ਜਾ ਰਹੀ ਹੈ। ਔਰ ਰਵਾਨਾ ਹੋਣ ਤੋਂ ਪਹਿਲਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਸਾਹਮਣੇ ਨੌਜਵਾਨ, ਔਰ ਆਪਾਂ ਜਾਣਕਾਰੀ ਜਿਹੜੀ ਲੈਣੇ ਆ। ਦਿਓ ਕਿ ਇਹ ਰਾਸ਼ਨ ਹੈ ਜਿਹੜਾ, ਕਿੰਨੀਆਂ ਟਰਾਲੀਆਂ ਨੇ, ਕੀ ਕੀ ਹੈ ਇਹਦੇ ਵਿੱਚ?
ਬਾਈ ਜੀ, ਤਿੰਨ ਟਰਾਲੀਆਂ, ਤਿੰਨ ਟਰਾਲੇ ਤਾਂ ਤੂੜੀ ਦੇ ਆ ਜੀ। ਤਿੰਨ ਟਰਾਲੇ ਤੂੜੀ ਦੇ, 66 ਕੁਇੰਟਲ ਚਾਰਾ ਜੀ। ਤੇ ਕੁਛ ਦਾਣਾ ਹੈ। ਤੇ ਆਟਾ, ਸੁੱਕਾ ਰਾਸ਼ਨ।
ਇਹ ਰਾਸ਼ਨ ਹੈ ਜਿਹੜਾ ਪਿੰਡ ਬੁਰਜ ਹਮੀਰਾ
ਇਹ ਨੌਜਵਾਨਾਂ ਤੇ ਸਮੁੱਚੇ ਨਗਰ ਵੱਲੋਂ ਜੀ।
ਸਮੁੱਚੇ ਨਗਰ ਦੇ ਸਹਿਯੋਗ ਇਹ ਕਿਹੜੇ ਏਰੀਏ 'ਚ ਲੈ ਕੇ ਜਾ ਰਹੇ ਹੋ?
ਹਾਂਜੀ, ਸਹਿਯੋਗ ਨਾਲ। ਅਸੀਂ ਜਾ ਰਹੇ ਹਾਂ ਫਿਰੋਜ਼ਪੁਰ ਫਾਜ਼ਿਲਕਾ ਏਰੀਆ ਜੀ।
ਫਿਰੋਜ਼ਪੁਰ ਫਾਜ਼ਿਲਕਾ।
ਹਾਂਜੀ।
ਠੀਕ ਹੈ। ਤੇ ਧੰਨਵਾਦ ਕਰਨਾ ਚਾਹੋਗੇ ਨਗਰ ਨਿਵਾਸੀਆਂ ਦਾ, ਕੀ ਅਪੀਲ ਕਰਨਾ?
ਬਹੁਤ ਬਹੁਤ ਧੰਨਵਾਦ, ਨਗਰ ਨਿਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਸਾਰਿਆਂ ਨੇ, ਨੌਜਵਾਨਾਂ ਨੇ ਬਹੁਤ ਮਿਹਨਤ ਕਰੀ। ਬਹੁਤ ਮਿਹਨਤ ਕੀਤੀ ਇਹਨਾਂ, ਪੂਰੇ ਨਗਰ ਦਾ ਸਹਿਯੋਗ ਸੀ।
ਜੀ। ਸੋ ਇਹ ਨੇ ਕੁਲਦੀਪ ਸਿੰਘ ਔਰ ਇੱਧਰ ਸਾਰੇ ਸਾਡੇ ਵੀਰ ਸੱਗੜ ਸਿੰਘ ਜੀ। ਤੇ ਤੁਹਾਨੂੰ ਦੱਸ ਦਈਏ ਕਿ ਨੌਜਵਾਨਾਂ ਨੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਜਿਹੜਾ ਬਾਬਾ ਊਧਮ ਸਿੰਘ ਜੀ ਵੀ ਮੌਜੂਦ ਹੈ, ਇਹ ਜਿਹੜਾ ਰਾਸ਼ਨ ਹੈ ਇਕੱਠਾ ਕੀਤਾ ਹੈ ਔਰ ਹੁਣ ਇਹ ਰਾਸ਼ਨ ਲੈ ਕੇ ਜਿਹੜਾ ਰਵਾਨਾ ਹੋਣਾ ਹੈ। ਤੇ ਕਰਨਵੀਰ ਬਾਈ ਜੀ, ਤੁਸੀਂ ਵੀ ਬਹੁਤ ਵੱਡਾ ਯੋਗਦਾਨ ਜਿਹੜਾ ਪਾਇਆ ਹੈ ਇਸ ਸੇਵਾ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਮੌਕੇ?
ਵੀਰ ਜੀ, ਪਹਿਲਾਂ ਤਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜੋ ਕਿ ਸਾਰੇ ਪਿੰਡ ਨੇ, ਸਾਰੇ ਐਨੇ ਵੀਰਾਂ ਨੇ ਸਾਡਾ ਸਾਥ ਦਿੱਤਾ ਹੈਗਾ। ਤੇ ਜੋ ਕਿ ਸਾਡੇ ਕੋਲ ਫੰਡ ਇਕੱਠਾ ਹੋਇਆ, ਉਸ ਵਾਸਤੇ ਅਸੀਂ ਹੁਣ ਤਾਂ ਇੱਕ ਵਾਰ ਗੇੜਾ ਲਾ ਕੇ ਆ ਹੀ ਰਹੇ ਹਾਂ, ਲੈ ਕੇ ਜਾ ਰਹੇ ਹਾਂ। ਉਸ ਤੋਂ ਬਾਅਦ ਇੱਕ ਵਾਰੀ ਫੇਰ ਅਸੀਂ ਡੀਜ਼ਲ ਦੀ ਵੀ ਸੇਵਾ ਲਾਵਾਂਗੇ। ਬਿਲਕੁਲ। ਜੋ ਕਿ ਦੂਸਰਾ ਗੇੜੇ ਦੇ ਵਿੱਚ ਸਾਰਾ ਡੀਜ਼ਲ ਹੀ ਜਾਊਗਾ।
ਕਿਉਂਕਿ ਇਸ ਤੋਂ ਬਾਅਦ ਜਿਹੜਾ ਰੇਤਾ ਵਗੈਰਾ ਜ਼ਮੀਨਾਂ 'ਚ ਇਕੱਠਾ ਹੋਇਆ, ਉਹਦੀ ਖਾਤਰ
ਉਹਨੂੰ ਸਾਰਾ ਕਲੀਅਰ ਕਰਨ ਵਾਸਤੇ ਅਸੀਂ ਡੀਜ਼ਲ ਦੀ ਸੇਵਾ ਪਿੰਡ ਪੱਧਰ ਤੋਂ ਲੈ ਕੇ ਜਾਵਾਂਗੇ ਜੀ।
ਤੇ ਇਹਦੇ ਵਿੱਚ ਜਿਹੜਾ ਆਪਣਾ ਪਸ਼ੂਆਂ ਦਾ ਚਾਰਾ ਤੇ ਅਚਾਰ, ਇਸ ਤੋਂ ਇਲਾਵਾ ਜਿਹੜੀ ਸੁੱਕੀ ਰਸਦ ਵੀ ਹੈ?
ਜੀ, ਇਸ ਦੇ ਵਿੱਚ ਸੁੱਕੀ ਰਸਦ ਇਹ ਹੈ ਜੀ, ਇੱਕ ਤਾਂ ਪਸ਼ੂਆਂ ਵਾਸਤੇ ਦਾਣਾ ਗਾ ਜੀ। ਤੇ ਉਸ ਦੀਆਂ ਥੈਲੀਆਂ ਤੇ ਆਟੇ ਦੀਆਂ ਥੈਲੀਆਂ ਲੈ ਕੇ ਜਾ ਰਹੇ ਹਾਂ ਜੀ।
ਅੱਛਾ, ਆਟੇ ਦੀਆਂ ਥੈਲੀਆਂ ਵੀ ਨੇ। ਜੀ। ਜੀ। ਸੋ ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਦਾ, ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇਸ ਨੇਕ ਕਾਰਜ ਦੇ ਵਿੱਚ ਜਿਨ੍ਹਾਂ ਨੇ ਵੀ ਤਿਲ ਫੁੱਲ ਹਿੱਸਾ ਪਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਇਹ ਸਾਡੇ ਪਿੰਡ ਬੁਰਜ ਹਮੀਰਾ ਦੇ ਨੌਜਵਾਨ ਨੇ ਜਿਹੜੇ ਇਹ ਪੰਜ ਟਰਾਲੀਆਂ, ਪੰਜ ਟਰਾਲੀਆਂ ਦੱਸਿਆ ਨਾ?
ਪੰਜ।
ਪੰਜ ਟਰਾਲੀਆਂ ਲੈ ਕੇ ਕਦੋਂ ਰਵਾਨਾ ਹੋ ਰਹੇ ਹੋ?
ਕੱਲ ਸਵੇਰ ਜੀ।
ਕੱਲ ਸਵੇਰ ਰਵਾਨਾ ਹੋਣਾ ਹੈ। ਜੀ, ਜੀ। ਸੋ ਇਹ ਬੁਰਜ ਹਮੀਰੇ ਤੋਂ ਸੇਵਾ ਜਿਹੜੀ ਫਾਜ਼ਿਲਕਾ ਫਿਰੋਜ਼ਪੁਰ ਦਾ ਇਲਾਕਾ ਜਿਹੜਾ ਹੜ੍ਹ ਪੀੜਤ ਇਲਾਕਾ ਹੈ, ਜਿੱਥੇ ਹੜ੍ਹਾਂ ਨੇ ਬਹੁਤ ਭਾਰੀ ਨੁਕਸਾਨ ਕੀਤਾ ਹੈ। ਔਰ ਜਿਵੇਂ ਸਾਡੇ ਵੀਰ ਕਰਨਵੀਰ ਨੇ ਦੱਸਿਆ ਕਿ ਇਹ ਰਸਦ ਲੈ ਕੇ ਜਾਣੀ ਹੈ, ਉਸ ਉਪਰੰਤ ਜਿਹੜੀਆਂ ਜ਼ਮੀਨਾਂ ਹੈ, ਉਹਨਾਂ ਨੂੰ ਮੁੜ ਤੋਂ ਉਪਜਾਊ ਬਣਾਉਣ ਦੀ ਖਾਤਰ, ਮੁੜ ਤੋਂ ਜ਼ਰਖੇਜ਼ ਬਣਾਉਣ ਦੀ ਖਾਤਰ, ਕਿਉਂਕਿ ਉਹ ਜਿਹੜੀ ਭਲ ਤੇ ਜਿਹੜੀ ਰੇਤਾ ਹੈ ਉੱਥੇ 5-5, 6-6 ਫੁੱਟ ਰੇਤਾ ਜਿਹੜਾ ਚੜ੍ਹ ਗਿਆ ਹੈ, ਉਹਨੂੰ ਹਟਾਉਣ ਦੀ ਖਾਤਰ ਉੱਥੇ ਲਗਾਤਾਰ ਟਰੈਕਟਰ ਚੱਲਣਗੇ। ਉਹਦੇ ਲਈ ਡੀਜ਼ਲ ਦੀ ਸੇਵਾ ਜਿਹੜੀ ਉਹ ਵੀ ਨਗਰ ਵੱਲੋਂ ਲੈ ਕੇ ਜਾਣਗੇ ਨੌਜਵਾਨ। ਤੇ ਬਹੁਤ ਵਧੀਆ ਉਪਰਾਲਾ ਹੈ ਬਾਈ ਜੀ, ਸਾਡੇ ਵੱਲੋਂ ਬਹੁਤ ਸਤਿਕਾਰ, ਧੰਨਵਾਦ ਹੈ ਤੁਹਾਡਾ ਜਿਹੜਾ ਇਸ ਨੇਕ ਕਾਰਜ ਦੇ ਵਿੱਚ ਤੁਸੀਂ ਅੱਗੇ ਲੱਗੇ ਹੋ, ਤੇ ਕਿਉਂਕਿ ਅੱਗੇ ਲੱਗਣਾ ਬਹੁਤ ਵੱਡੀ ਗੱਲ ਹੁੰਦੀ ਹੈ। ਬਹੁਤ ਧੰਨਵਾਦ ਤੁਹਾਡਾ। ਆਪਾਂ ਇੱਕ ਵਾਰੀ ਇੱਕ ਝਲਕ ਜਿਹੜੀ ਮਰਾ ਦਈਏ ਇੱਧਰ ਵੀ, ਜਿਹੜੇ ਟਰੈਕਟਰ, ਇਹ ਟਰਾਲਾ ਤੂੜੀ ਹੈ ਇੱਧਰ?
ਜੀ, ਆਹ ਦੋਨੇ ਟਰਾਲੇ ਤੂੜੀ ਦੇ ਨੇ।
ਇਹ ਦੋਨੋਂ ਤੂੜੀ ਦੇ ਟਰਾਲੇ ਆ।
ਜੀ।
ਉਹ ਵੀ ਤੂੜੀ ਦਾ?
ਹਾਂਜੀ।
ਠੀਕ ਹੈ।
ਤਿੰਨ ਟਰਾਲੇ।
ਤਿੰਨ ਟਰਾਲੇ ਤੂੜੀ ਦੇ ਨੇ ਤੇ ਇਹ ਸੁੱਕਾ ਰਾਸ਼ਨ, ਇਹ ਕੀ ਹੈ, ਆਟਾ ਕਿ ਦਾਣਾ? ਤੇ ਆਟਾ। ਠੀਕ ਹੈ। ਤੇ ਇੱਧਰ ਇਹ ਜਿਹੜਾ ਪਸ਼ੂਆਂ ਲਈ ਅਚਾਰ। ਸੋ ਇਹ ਸੇਵਾ ਬੁਰਜ ਹਮੀਰੇ ਦੇ ਨੌਜਵਾਨਾਂ ਵੱਲੋਂ ਇਕੱਠੀ ਕੀਤੀ ਗਈ ਹੈ, ਸਮੁੱਚੇ ਨਗਰ ਨੇ ਸਹਿਯੋਗ ਦਿੱਤਾ ਹੈ ਤੇ ਬਹੁਤ ਵਧੀਆ ਉਪਰਾਲਾ। ਸੋ ਐਸਡੀਓ ਸਾਹਿਬ, ਅੱਜ ਜਿਹੜਾ ਨੇਕ ਉਪਰਾਲਾ ਕੀਤਾ ਗਿਆ ਪਿੰਡ ਬੁਰਜ ਹਮੀਰਾ ਦੇ ਨੌਜਵਾਨਾਂ ਵੱਲੋਂ, ਪਿੰਡ ਦੇ ਵਿੱਚੋਂ ਜਿਹੜਾ ਹੜ੍ਹ ਪੀੜਤਾਂ ਲਈ ਪਸ਼ੂਆਂ ਲਈ ਚਾਰਾ, ਅਚਾਰ ਵਗੈਰਾ ਤੇ ਰਾਸ਼ਨ ਲੈ ਕੇ ਜਾ ਰਹੇ ਆ, ਔਰ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਇਹਦੇ ਚ ਪਾਇਆ, ਕੀ ਕਹਿਣਾ ਚਾਹੋਗੇ ਇਸ ਮੌਕੇ?
ਇਹ ਦੇਖੋ ਜੀ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਪਿੰਡ ਸਾਡਾ ਛੋਟਾ ਹੈ, ਪਿੰਡ ਛੋਟਾ ਹੋਣ ਦੇ ਬਾਵਜੂਦ ਜਿਹੜੀ ਨੌਜਵਾਨਾਂ ਨੇ ਦਿਨ ਰਾਤ ਇੱਕ ਕੀਤਾ ਹੈ, ਸਾਰਾ ਸਮਾਨ ਇਕੱਤਰ ਕੀਤਾ ਹੈ। ਸਾਡੇ ਪਿੰਡ ਦੇ NRI ਵੀਰਾਂ ਨੇ ਬਹੁਤ ਹੈਲਪ ਕੀਤੀ ਹੈ, ਜਿਵੇਂ ਤੂੜੀ ਹੋਈ, ਅਚਾਰ ਹੋਇਆ, ਅਚਾਰ ਦੀਆਂ ਗੱਠਾਂ ਤੇ ਰਾਸ਼ਨ ਉਹਨਾਂ ਨੂੰ 5-5 ਕਿਲੋ, 10-10 ਕਿਲੋ ਦੀ ਪੈਕਿੰਗ ਆ, ਟਰਾਲੀ ਭਰੀ ਖੜੀ ਹੈ, ਤੁਸੀਂ ਨਜ਼ਰ ਮਾਰ ਸਕਦੇ ਆ।
ਜੀ, ਜੀ, ਬਿਲਕੁਲ।
ਉਹਦੇ ਵਿੱਚ ਹਰ ਇੱਕ ਪਰਿਵਾਰ ਨੂੰ ਇਹ ਰਾਸ਼ਨ ਵੱਖਰਾ ਦਿੱਤਾ ਜਾ ਰਿਹਾ ਹੈ।
ਪਸ਼ੂਆਂ ਦਾ ਤੂੜੀ ਚਾਰਾ ਵੱਖਰਾ ਹੈ, ਘਰੇਲੂ ਵਸਤਾਂ ਜਿਹੜੀਆਂ ਸੁੱਕਾ ਰਾਸ਼ਨ ਹੈ ਉਹ ਵੱਖਰਾ ਦਿੱਤਾ ਜਾ ਰਿਹਾ ਹੈ। ਤੇ ਪਰ ਅਸੀਂ ਇਹ ਚਾਹੁੰਦੇ ਹਾਂ, ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ ਜਿਹੜੀ ਇਹ ਬਹੁਤ ਜ਼ਿਆਦਾ ਵਧੀਆ ਉਪਰਾਲੇ ਕਰ ਰਹੀ ਹੈ ਤੇ ਦਿਨ ਰਾਤ ਇਹਨਾਂ ਦੇ ਇੱਕ ਕੀਤਾ ਹੋਇਆ ਹੈ। ਇਸ ਤੋਂ ਬਾਅਦ ਵੀ ਇਹਨਾਂ ਦੀ ਪਲੈਨਿੰਗ ਹੈ। ਕੱਲ ਗੱਲਾਂ ਕਰ ਰਹੇ ਸੀ ਵੀ ਜੇ ਸਾਡੇ ਕੋਲੇ ਫੰਡ ਜਿਹੜਾ ਪਿਆ ਹੈ, ਹੋਰ ਵੀ ਇਕੱਤਰ ਕਰ ਲਾਂਗੇ। NRI ਵੀਰਾਂ ਦੇ ਸਹਿਯੋਗ ਦੇ ਨਾਲ ਕੋਈ ਡੀਜ਼ਲ ਦਾ ਜਿੱਥੇ ਕੋਈ ਲੋੜ ਪਈ, ਡੀਜ਼ਲ ਵੀ ਪਹੁੰਚਦਾ ਕਰਨਗੇ।
ਜੀ, ਬਹੁਤ ਧੰਨਵਾਦ ਜੀ।
ਓਕੇ, thank you ਜੀ।
ਵਾਹਿਗੁਰੂ।
ਇੱਕ ਮਿੰਟ, ਦੋ ਜਣੇ ਨਾਲ ਯਾਰ।
ਨਹੀਂ, ਆ ਜਾ, ਆ ਜਾ, ਆ ਜਾ।
ਬਾਬਾ ਕੱਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀ ਨੌਜਵਾਨਾਂ ਵੱਲੋਂ ਭਾਈ ਸਾਰੇ ਨਗਰ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਜੋ ਆਪਾਂ ਰਾਸ਼ਨ ਲੈ ਕੇ ਜਾ ਰਹੇ ਹਾਂ, ਅੱਗੇ ਤੋਂ ਰਾਸ਼ਨ ਤੋਂ ਬਾਅਦ ਸਾਰੇ ਨਗਰ ਨਿਵਾਸੀਆਂ ਦੇ NRI ਵੀਰਾਂ ਦੇ ਸਹਿਯੋਗ ਦੇ ਨਾਲ ਡੀਜ਼ਲ ਦੀ ਸੇਵਾ ਵੀ ਹੜ੍ਹ ਪੀੜਤਾਂ ਲਈ ਕੀਤੀ ਜਾਊਗੀ। ਇਹ ਮਨੁੱਖਤਾ ਦਾ ਧਰਮ ਹੈ ਜੋ ਸਾਡੇ ਤੇ ਆਫਤ ਆਈ ਹੈ, ਸਾਡਾ ਫਰਜ਼ ਬਣਦਾ ਹੈ ਕਿ ਵੱਧ ਚੜ੍ਹ ਕੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਸੂਲਾਂ ਤੇ ਚੱਲ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਆ, ਉਹਨਾਂ ਦੀ ਦੇਣ ਹੈ ਕਿ ਸਿੱਖੀ ਸਾਡਾ ਧਰਮ ਹੈ। ਸਿੱਖੀ ਦੀ ਖਾਤਰ ਅਸੀਂ ਜਾਨਾਂ ਵਾਰ ਦਿੱਤੀਆਂ। ਸਾਡਾ ਹੱਕ ਬਣਦਾ ਹੈ ਕਿ ਜੋ ਹੜ੍ਹ ਪੀੜਤ ਹੋਏ ਹਨ, ਬਹੁਤ ਦੁਖਦਾਈ ਗੱਲ ਹੈ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਅੱਗੇ ਤੋਂ ਵੀ ਵੱਧ ਚੜ੍ਹ ਕੇ ਭਾਈ ਸਹਿਯੋਗ ਦੇਣਾ। ਸਾਰੇ ਨੌਜਵਾਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।